ਕੌਮੀ ਤਿਉਹਾਰ Holla Mahalla ਜਿੱਥੇ ਦੇਸ਼ ਵਿਦੇਸ਼ ਤੋਂ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸਾਰੇ ਤਖਤ ਸਾਹਿਬ ਜਿੱਥੇ ਅਸਥਾਨ ਨੇ, ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਬੁੱਢਾ ਦਲ ਦੀ ਛਾਉਣੀ, ਗੁਰਦੁਆਰਾ ਗੁਰੂ ਕਾ ਬਾਗ, ਸ਼ਹੀਦੀ ਬਾਗ, ਸਾਰੇ ਅਸਥਾਨਾਂ ਤੇ ਜਿੱਥੇ ਗੁਰਸਿੱਖ ਸੰਗਤਾਂ ਬਹੁਤ ਵੱਡੀ ਤਾਦਾਦ ਤੇ ਪਹੁੰਚਦੀਆਂ ਨੇ, ਤੇ ਉੱਥੇ ਹੀ ਜਿਹੜੇ ਹੈ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਜੰਗਜੂ, ਜਿਹੜੇ ਸਾਰੇ ਨਿਹੰਗ ਸਿੰਘ ਫੌਜਾਂ ਜੰਗੀ ਅਭਿਆਸ ਦਿਖਾਉਂਦੀਆਂ ਨੇ ਤੇ ਉਹਦੇ ਵੀ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਪਹੁੰਚਦੀਆਂ ਨੇ ਗੁਰੂ ਦੀਆਂ ਗੁਰਸਿੱਖ ਸੰਗਤਾਂ। ਜਿਹੜਾ ਸਤਾਈ, ਅਠਾਈ ਤੇ ਇੱਕ ਜਿਹੜਾ ਮਾਰਚ ਨੂੰ ਸ੍ਰੀ ਕੀਰਤਪੁਰ ਸਾਹਿਬ ਵਿਖੇ ਕੌਮੀ ਤਿਉਹਾਰ Holla Mahalla ਮਨਾਇਆ ਜਾ ਰਿਹਾ, ਤੇ ਜਿਹੜਾ ਦੋ, ਤਿੰਨ ਤੇ ਚਾਰ ਮਾਰਚ ਨੂੰ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਵਿਖੇ Holla Mahalla ਹਰ ਸਾਲ ਦੀ ਤਰ੍ਹਾਂ ਹੀ ਮਨਾਇਆ ਜਾ ਰਿਹਾ। ਗੁਰੂ ਦੀਆਂ ਜਿੱਥੇ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰੇ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ, ਸਾਰੇ ਗੁਰਸਿੱਖ ਸੰਗਤਾਂ, ਸਾਰੇ ਸੰਤ ਮਹਾਂਪੁਰਖ, ਸਾਡੇ ਸਤਿਕਾਰਯੋਗ ਸਿੰਘ ਸਾਹਿਬਾਨ, ਸਾਰਿਆਂ ਨੇ ਇੱਥੇ ਦਰਸ਼ਨ ਦਿਦਾਰੇ ਦੇਣੇ ਨੇ। ਉੱਥੇ ਹੀ ਬੁੱਢਾ ਦਲ ਵੱਲੋਂ ਜਿਵੇਂ ਹਰ ਸਾਲ ਹੀ ਜਿਹੜੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜਿਹੜੇ ਉਹ ਪ੍ਰਕਾਸ਼ ਕੀਤੇ ਜਾਂਦੇ ਨੇ, ਤੇ ਜਿਹੜੇ ਜਿਹੜੇ ਇੰਟਰਨੈਸ਼ਨਲ ਗੱਤਕਾ ਮੁਕਾਬਲੇ ਵੀ ਬੁੱਢਾ ਦਲ ਵੱਲੋਂ ਹਰ ਸਾਲ ਕਰਵਾਏ ਜਾਂਦੇ ਨੇ। ਤੇ ਨਾਲ ਹੀ ਜਿਹੜਾ ਦੋ, ਤਿੰਨ ਤੇ ਚਾਰ ਤਰੀਕ ਨੂੰ ਬਹੁਤ ਵੱਡੇ ਪ੍ਰੋਗਰਾਮ ਹੁੰਦੇ ਨੇ, ਗੁਰੂ ਦੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ। ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਲਾਇਸੈਂਸ ਹੈ ਰਵਾਇਤੀ ਨਿਹੰਗ ਸਿੰਘਾਂ ਦੇ ਧਾਰਮਿਕ, ਉਹ ਵੀ ਰਿਨਿਊ ਕੀਤੇ ਜਾਂਦੇ ਨੇ, ਨਵੇਂ ਬਣਾਏ ਜਾਂਦੇ ਨੇ। ਤੇ ਸਾਰੇ ਬਹੁਤ ਗੁਰੂ ਦੀਆਂ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੁੰਦਾ ਹੈ ਹੋਲੇ ਮਹੱਲੇ ਤੇ ਆਉਣ ਪਹੁੰਚਣ ਵਾਸਤੇ। ਦੇਸ਼ਾਂ ਵਿਦੇਸ਼ਾਂ ਤੋਂ ਵੀ ਗੁਰਸਿੱਖ ਸੰਗਤਾਂ ਆਉਂਦੀਆਂ ਨੇ। ਖਾਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਜਦੋਂ Holla Mahalla ਹੁੰਦਾ ਚਾਰ ਤਰੀਕ ਨੂੰ ਮਹੱਲਾ, ਤੇ ਸਾਡੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਹੋਰਾਂ ਨੇ ਵੀ ਉਹਨਾਂ ਨੇ ਵੀ ਜਿੱਥੇ ਅਪੀਲ ਕੀਤੀ ਹੈ, ਸੰਦੇਸ਼ ਦਿੱਤਾ, ਤੇ ਉੱਥੇ ਹੀ ਹੈ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਤੇ ਉੱਥੇ ਜਿਹੜੇ ਨੇ ਸਾਡੇ ਬਾਣੇ ਦੇ ਵਿੱਚ ਕਈ ਵਾਰੀ ਦੇਖਦੇ ਨਿਹੰਗ ਸਿੰਘ ਫੌਜਾਂ ਜਿਹੜਾ ਬਹੁਤ ਹੀ ਡਿਸਪਲਿਨ ਦੇ ਵਿੱਚ ਰਹਿ ਕੇ ਜਿਹੜਾ ਮਹੱਲਾ ਖੇਡਦੀਆਂ ਨੇ ਤੇ ਜਿਹੜਾ ਗੁਲਾਲ ਸੁੱਟਦੀਆਂ ਨੇ, ਉਹ ਸਾਡੀ ਇੱਕ ਪਰੰਪਰਾ ਹੈ। ਬਹੁਤ ਵਧੀਆ ਢੰਗ ਦੇ ਨਾਲ ਮਹੱਲਾ ਜਿਹੜਾ ਖੇਡਿਆ ਜਾਂਦਾ ਤੇ ਜੰਗਜੂ ਕਰਤੱਵ ਦਿਖਾਉਂਦੇ ਨੇ ਨਿਹੰਗ ਸਿੰਘ ਫੌਜਾਂ, ਗੱਤਕੇ ਦੇ ਜੌਹਰ ਦਿਖਾਉਂਦੇ ਨੇ, ਘੋੜਸਵਾਰੀ ਦੇ ਜੌਹਰ ਦਿਖਾਉਂਦੇ ਨੇ। ਤੇ ਜਿੱਥੇ ਜਿਹੜਾ ਗੁਲਾਲ ਹੈ ਉਹਦੀ ਮਰਿਆਦਾ, ਜਿਹੜੇ ਆ ਕੇ ਬਾਹਰੋਂ ਉਹ ਗੰਦਾ ਰੰਗ ਸੁੱਟਦੇ ਨੇ ਇੱਕ ਦੂਜੇ ਤੇ, ਆਪਣੇ ਜਿਹੜਾ ਕੋਈ ਸਾਡੇ ਨੌਜਵਾਨ ਬੱਚੀਆਂ ਬੱਚੇ ਹੁੰਦੇ ਨੇ ਉਹਨਾਂ ਦੇ ਅੱਖਾਂ ਦੇ ਵਿੱਚ ਸੁੱਟ ਦਿੰਦੇ ਨੇ, ਉਹ ਬਿਲਕੁਲ ਉਹਦੇ ਤੇ ਸਖਤ ਮਨਾਹੀ ਹੋਣੀ ਚਾਹੀਦੀ ਹੈ। ਤੇ ਨਿਹੰਗ ਸਿੰਘ ਫੌਜਾਂ ਇਹੋ ਜਿਹਾ ਕੰਮ ਨਹੀਂ ਕਰਦੀਆਂ ਕਦੇ ਵੀ। ਜਿਹੜੇ ਹੋਰ ਵੀ ਲੋਕ ਸੰਗਤ ਆਉਂਦੀ ਆ, ਜਿਹੜੇ ਸੰਗਤ ਦੇ ਰੂਪ ਦੇ ਵਿੱਚ ਇਹੋ ਜਿਹਾ ਕੰਮ ਕਰਦੇ ਨੇ, ਤੇ ਉਹਨਾਂ ਨੂੰ ਬੇਨਤੀ ਹੈ ਇਹ ਕੰਮ ਜਿਹੜਾ ਇਹਦੇ ਤੋਂ ਬਹੁਤ ਜਿਹੜਾ ਧਿਆਨ ਦਿੱਤਾ ਜਾਵੇ, ਮਰਿਆਦਾ ਦੇ ਵਿੱਚ ਰਹਿ ਕੇ ਹੀ ਕੰਮ ਜਿਹੜੇ ਆ ਉਹ ਕਾਰਜ ਕੀਤੇ ਜਾਣ। ਨਾਲ ਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਸਾਡੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਸ਼ਹੀਦੀ ਦੇਗਾਂ ਜਿਹੜੀਆਂ ਗੁਰਦੁਆਰਾ ਸਾਡੀਆਂ ਛਾਉਣੀਆਂ ਦੇ ਵਿੱਚ, ਉਹ ਬਹੁਤ ਹੀ ਮਰਿਆਦਾ ਦੇ ਅਨੁਸਾਰ ਸਾਰੇ ਕਾਰਜ ਕਰਦੀਆਂ ਨੇ ਤੇ ਜਿਹੜੇ ਬਾਹਰ ਸੜਕਾਂ ਤੇ ਤੇ ਜਾਂ ਆਪਣੇ ਬੈਠੇ ਹੁੰਦੇ ਨੇ, ਦੁਕਾਨਾਂ ਲਾ ਕੇ ਵੇਚਦੇ ਨੇ, ਨਿਹੰਗ ਸਿੰਘਾਂ ਦੇ ਬਾਣੇ 'ਚ ਕਈ ਵੈਸੇ ਵੀ ਬੈਠੇ ਹੁੰਦੇ ਨੇ, ਉਹ ਜਿਹੜਾ ਦੇਗ ਜਿਹੜਾ ਉਹਨੂੰ ਭੰਗ ਕਹਿ ਕੇ ਵੇਚਦੇ ਨੇ, ਉਹ ਸਾਡੇ ਆਪਣੇ ਮਰਿਆਦਾ ਦੇ ਬਿਲਕੁਲ ਉਲਟ ਹੈ। ਉਹਦੇ ਤੇ ਜਿਹੜੇ ਆ ਸਰਕਾਰ ਨੂੰ ਵੀ ਤੇ ਸਾਡੀਆਂ ਨਿਹੰਗ ਸਿੰਘ ਫੌਜਾਂ ਵੀ ਉਹਨਾਂ ਦੇ ਬਿਲਕੁਲ ਸਖਤ ਖਿਲਾਫ ਨੇ। ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ ਜਿਹੜੇ ਸ਼ਹੀਦੀ ਦੇਗਾਂ ਦੀ ਬਦਨਾਮੀ ਕਰਦੇ ਨੇ। ਤੇ ਨਾਲ ਹੀ ਬੇਨਤੀ ਹੈ, ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਆਪਾਂ ਆਓ ਵੱਧ ਚੜ ਕੇ ਕੌਮੀ ਤਿਉਹਾਰ ਹੋਲੇ ਮਹੱਲੇ ਤੇ ਹੋਲੀ ਕੀਨੀ ਸੰਤ ਸੇ ਰੰਗ ਲਾਗਾ ਅਤ ਲਾਲ ਦੇਵ। ਆਓ ਆਪਾਂ ਸਾਰੇ ਜਿਹੜੇ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਆ ਕੇ ਦਰਸ਼ਨ ਦਿਦਾਰੇ ਕਰੀਏ।
ਬਾਬਾ ਬਲਬੀਰ ਸਿੰਘ ਜੀ ਦੇ ਨਾਲ ਅੱਜ ਸਾਡੀ ਮੀਟਿੰਗ ਹੋਈ ਸੀ। ਪਹਿਲੇ ਬਾਬਾ ਜੀ ਦੇ ਨਾਲ ਅਸੀਂ ਡਿਸਕਸ ਕੀਤਾ ਕਿ ਜ਼ਿਲ੍ਹਾ ਪ੍ਰਸ਼ਾਸਨ ਅਸੀਂ ਕੀ ਕੀ ਤਿਆਰੀ ਕਰ ਰਹੇ ਹਾਂ। ਜਿੱਦਾਂ ਬਾਬਾ ਜੀ ਦਾ ਮੇਨ ਕੰਸਰਨ ਸੀਗਾ, ਜਿਹਦਾ ਆਖਰੀ ਦਿਨ ਮੁਹੱਲਾ ਨਿਕਲਦਾ, ਉਹਦੀ ਬੈਰੀਕੇਡਿੰਗ, ਲੋਕਾਂ ਦੀ ਸੇਫਟੀ ਸਿਕਿਉਰਿਟੀ ਦੇ ਬਾਰੇ ਸਾਡੀ ਡਿਸਕਸ਼ਨ ਹੋਈ ਸੀ ਹੋਈ ਸੀਗੀ। ਫਿਰ ਅਸੀਂ ਮੌਕੇ ਤੇ ਆ ਕੇ ਚੈੱਕ ਕੀਤਾ। ਬਾਬਾ ਜੀ ਨੇ ਦੱਸਿਆ ਕਿ ਜਿੱਦਾਂ ਉਹਨਾਂ ਦੇ ਘੋੜਿਆਂ ਦਾ ਇਵੈਂਟ ਹੁੰਦਾ ਹੈ, ਔਰ ਵੀ ਇਵੈਂਟ ਹੁੰਦੇ, ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ, ਕਈ ਵਾਰ ਲੋਕ ਇੰਜਰਡ ਹੋ ਜਾਂਦੇ, ਉਹ ਐਂਬੂਲੈਂਸ ਲੈ ਕੇ ਜਾਣਾ, ਉਹ ਸਾਰੀ ਚੀਜ਼ ਹੁੰਦੀ ਹੈ। ਤਾਂ ਤਾਂ ਕਰਕੇ ਫਿਰ ਬਾਬਾ ਜੀ ਸਾਡੇ ਨਾਲ ਆਏ ਸੀਗੇ। ਅਸੀਂ ਉਹਨਾਂ ਨਾਲ ਡਿਸਕਸ ਕੀਤਾ ਹੈ ਕਿੱਦਾਂ ਅਸੀਂ ਬੈਰੀਕੇਡਿੰਗ ਕਰਨੀ ਹੈ, ਕਿੰਨੀ ਲੇਅਰਸ ਆਫ ਬੈਰੀਕੇਡਿੰਗ ਕਰਨੀ ਹੈ, ਲੋਕਾਂ ਦੀ ਸੇਫਟੀ ਸਿਕਿਉਰਿਟੀ ਦੇ ਲਈ ਅਸੀਂ ਕੀ ਕੀ ਅਰੇਂਜਮੈਂਟ ਕਰਨੇ ਹੈ। ਬਾਬਾ ਜੀ ਨੇ ਵੀ ਆਪਦੇ ਸੁਜੈਸ਼ਨ ਦਿੱਤੇ ਹੈ, ਅਸੀਂ ਉਹਨਾਂ ਨੂੰ ਸਾਡੇ ਸੁਜੈਸ਼ਨ ਦਿੱਤੇ ਹੈ, ਤਾਂ ਅਸੀਂ ਉਸ ਤੇ ਵਰਕਆਊਟ ਵਰਕ ਕਰ ਰਹੇ ਹਾਂ। ਔਰ ਜਿੱਦਾਂ ਵੀ ਔਨ the during ਜਦ ਜਦੋਂ ਅਸੀਂ ਇਵੈਂਟ ਦੇ ਅਪ- ਨੇੜੇ ਪਹੁੰਚਾਂਗੇ, ਜਿੰਨਾ ਦੀ ਤਿਆਰੀ ਕਰਨੀ, ਉਹ ਅਸੀਂ ਸਾਡੀ ਤਿਆਰੀ ਅਸੀਂ ਪੂਰੀ ਕਰ।
ਆ ਜਾਓ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਆ ਠੀਕ
ਉਹ ਆ ਜਾ, ਤੂੰ ਪਿੱਛੇ ਪਿੱਛੇ ਰਹਿ ਗਿਆ ਯਾਰ।
ਪਿੱਛੋਂ ਦੀ ਕਰ ਲਓ। ਆ ਜਾਓ। ਆ ਜਾਓ। ਉੱਥੇ ਹੀ ਕਰਾ ਲਾਂਗੇ।
ਉੱਥੇ ਵੀ ਕਰ ਲਾਂਗੇ।